ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ, ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਬਾਈ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਅੱਜ ਬਾਈ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਨਾਮ ਕਾਕਾ ਆਂਦੇ ਜੀ ਪਿੰਡ ਦਾ।
ਠੀਕ ਹੈ, ਬਾਈ ਦਾ ਨਾਮ ਹੈਗਾ ਕਾਕਾ ਸਿੰਘ। ਬਾਈ ਜੀ, ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ ਆਪਣਾ?
ਆਪਣੇ ਜੀ ਬੁਰਜ ਲੱਧੇ ਰਾਹ ਤੇ ਘਰ ਆਪਣਾ ਜੀ।
ਜੋ ਬਾਈ ਬੁਰਜ ਲੱਧੇ ਨੂੰ ਸੜਕ ਜਾਂਦੀ ਹੈ, ਬਾਈ ਦਾ ਉਸ ਤੇ ਮਕਾਨ ਆ। ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ ਜੀ, ਆਪਣਾ ਵਪਾਰ ਲਾਈਨ ਦਾ ਕੰਮ ਹੈ ਕਿ ਘਰੇਲੂ ਪਸ਼ੂ?
ਨਹੀਂ, ਘਰ ਦਾ ਜੀ ਆਪਣਾ।
ਆਪਣੇ ਕੋਲ ਘਰੇਲੂ ਪਸ਼ੂ ਵਿਕਾਊ ਆ ਜੀ। ਤੇ ਕੀ ਡਿਟੇਲ ਆ ਜੀ, ਇਹ ਕਿਹੜੇ ਸੂਏ ਸੂਈ ਹੋਈ ਆ, ਕੀ ਹੈ ਜੀ ਇਹ ਦੁੱਧ?
ਇਹ ਪਹਿਲੇ ਸੂਏ ਆ ਜੀ ਇਹ ਤੋਂ।
ਪਹਿਲਾ ਸੂਆ ਸੂਈ ਹੋਈ ਆ। ਤੇ ਇਸ ਟਾਈਮ ਦੁੱਧ ਕਿੰਨਾ ਜੀ?
ਦੁੱਧ 8 ਕਿਲੋ ਜੀ।
8 ਕਿਲੋ ਦੁੱਧ 8 ਲੀਟਰ।
ਜੀ, ਜੋਖ ਕੇ ਦੇਵਾਂਗੇ 8 ਕਿਲੋ।
ਤੇ ਕਿਵੇਂ ਬਾਈ, ਫੰਡਰ ਆ ਕਿ ਤੋਕੜ ਗੱਭਣ ਜੀ?
ਇਹ ਤੋਕੜ ਗੱਭਣ।
ਤੋਕੜ ਗੱਭਣ ਆ ਬਾਈ ਜੀ, ਇਹ ਤੁਹਾਡੇ ਲੈ ਕੇ ਆਏ ਆ। ਤੇ 8 ਲੀਟਰ ਇਸ ਟਾਈਮ ਦੁੱਧ ਤਿਆਰ ਆ। ਰੰਗ ਰੂਪ ਦੀ ਬਹੁਤ ਜ਼ਿਆਦਾ ਸੋਹਣੀ ਆ, ਦੇਖ ਸਕਦੇ ਹੋ ਵੀ ਮੂੰਹ ਮੱਥੇ ਦੀ ਚੰਗੀ ਆ, ਪਿੱਠ ਪੁੱਠ ਦੀ ਵੀ ਸੋਹਣੀ ਆ, ਸੋਹਣਾ ਹਵਾਨਾ ਬਾਈ। ਮਗਰੋਂ ਥਣ ਹਲਕੇ ਜਿਹੇ ਵੇਖ ਸਕਦੇ ਹੋ ਬਾਈ, ਜੋੜਦੀ ਆ। 8 ਲੀਟਰ ਦੁੱਧ ਤਿਆਰ ਆ। ਕੱਢ ਦੋ ਬਾਹਰ ਮਾੜਾ, ਤੋਰਾ ਵਿਖਾ ਦਈਏ। ਰੰਗ ਰੂਪ ਦੀ ਬਹੁਤ ਜ਼ਿਆਦਾ ਸੋਹਣੀ ਆ ਬਾਈ। ਲਿਆਓ ਜੀ ਇੱਧਰ ਲੈ। ਤੋਰਾ ਤੁਸੀਂ ਦੇਖ ਸਕਦੇ ਹੋ, ਮੂੰਹ ਮੱਥੇ ਦੀ ਚੰਗੀ ਆ, ਬਾਡੀ ਬਣਤਰ ਦੀ ਚੰਗੀ ਆ ਬਾਈ। ਤੋਕੜ ਗੱਭਣ ਆ ਬਾਈ ਜੀ, 8 ਲੀਟਰ ਦੁੱਧ ਤਿਆਰ ਆ ਇਸ ਟਾਈਮ। ਕਿੰਨੇ ਟਾਈਮ ਦੀ ਗੱਭਣ ਆ ਜੀ ਬਾਈ ਜੀ ਇਹ?
ਗੱਭਣ ਜੀ ਇਹ 22 ਤਰੀਕ ਨੂੰ 3 ਮਹੀਨਿਆਂ ਦੀ ਹੋਈ।
3 ਮਹੀਨਿਆਂ ਦੀ। ਚੈੱਕ ਪਾਸ ਆ ਜੀ ਆਪਣੇ ਵੱਲੋਂ?
ਹਾਂ, ਚੈੱਕ ਕਰਾਈ ਜੀ।
ਆਪਣੇ ਵੱਲੋਂ ਬਾਈ ਜੀ ਚੈੱਕ ਪਾਸ ਆ, 3 ਮਹੀਨਿਆਂ ਦੀ ਤੋਕੜ ਗੱਭਣ ਵੈੜ ਆ। ਤੇ ਬਾਈ ਜੀ, ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ? ਮੁੱਲ ਮੁੱਲ ਇਹਦਾ 32,000 ਹੋ ਜੂ ਬਾਈ ਜੀ ਮੌਕੇ ਤੇ ਮਾਣ ਤਾਨ?
32,000। ਹਾਂ ਜੀ, ਮਾਣ ਤਾਨ ਹੋ ਜੂ।
ਠੀਕ ਹੋ। ਬਾਈ ਨੂੰ ਫੋਨ ਨੰਬਰ ਯਾਦ ਨਹੀਂ ਬਈ, ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਆ, ਤੇ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।